ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮਿਹਨਤ ਕਰਕੇ ਰੋਟੀ ਖਾਂਦੇ ਸਾਂ, ਆਪਣੇ ਘਰ ਵਿੱਚ ਰਹਿਣ ਬਸੇਰਾ ਕਰਕੇ ਸਮਾਂ ਬਤੀਤ ਕਰ ਰਹੇ ਸਾਂ। ਸੁੱਤਿਆਂ ਪਿਆਂ ਹੀ ਆਇਆ ਪਾਣੀ ਤਬਾਹ ਮਚਾ ਕੇ ਚਲਾ ਗਿਆ, ਸਾਡੀ ਕੌਣ ਲਵੇਗਾ ਸਾਰ? ਇਹ ਦਰਦ ਭਰੇ ਲਫ਼ਜ਼ਾਂ ਦਾ ਪ੍ਰਗਟਾਵਾ ਅੱਖਾਂ ਦੀ ਜੋਤ ਗਵਾ ਰਹੇ ਨੇਤਰਹੀਨ ਵਿਰਸਾ ਸਿੰਘ ਅਤੇ ਉਸ ਦੀ ਪਤਨੀ ਸ਼ਿੰਦਰ ਕੌਰ ਪਿੰਡ ਰਣਸੀਕਾ ਤਲਾ ਨੇ ਕੀਤਾ ਹੈ। ਜਦੋਂ ਉਕਤ ਪਿੰਡ ਦਾ ਦੌਰਾ ਕੀਤਾ ਗਿਆ ਤਾਂ ਗਲੀ ਵਿੱਚ ਪਾਣੀ ਗਿੱਟਿਆਂ ਤੋਂ ਵੱਧ ਖੜਾ ਸੀ ਅਤੇ ਪਾਣੀ ਦੇ ਪ੍ਰਕੋਪ ਦਾ ਸਾਹਮਣਾ ਕਰ ਰਹੇ ਨੇਤਰਹੀਨ ਵਿਰਸਾ ਸਿੰਘ ਨਾਲ ਜਦੋਂ ਪਿੰਡ ਵਿੱਚ ਆਏ ਪਾਣੀ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਾਣੀ ਨੇ ਤਾਂ ਗਰੀਬਾਂ ਦਾ ਸਭ ਕੁਝ ਤਬਾਹ ਕਰ ਛੱਡਿਆ ਹੈ। ਉਹਨਾਂ ਨੇ ਦੱਸਿਆ ਕਿ ਮੇਰੀਆਂ ਅੱਖਾਂ ਵਿੱਚ ਚਿੱਟਾ ਮੋਤੀਆ ਹੋਣ ਕਾਰਨ ਮੇਰੀਆਂ ਅੱਖਾਂ ਵਿੱਚੋਂ ਲੋ ਸਮਾਪਤ ਹੋ ਗਈ ਹੈ ਅਤੇ ਮੇਰੀਆਂ ਅੱਖਾਂ ਦੀ ਰੋਸ਼ਨੀ ਨਾ ਹੋਣ ਦੇ ਬਾਵਜੂਦ ਵੀ ਮੇਰੇ ਘਰ ਵਿੱਚ ਪਾਣੀ ਨਾਲ ਮਚੀ ਤਬਾਹੀ ਮੇਰੀ ਰੂਹ ਨੂੰ ਦਿਖਾਈ ਦੇ ਰਹੀ ਹੈ। ਇਸ ਮੌਕੇ ਤੇ ਬਿਰਸਾ ਸਿੰਘ ਅਤੇ ਉਸ ਦੀ ਪਤਨੀ ਛਿੰਦਰ ਕੌਰ ਨੇ ਪਾਣੀ ਵਿੱਚ ਡੁੱਬੇ ਆਪਣੇ ਘਰ ਦੇ ਦੋ ਕਮਰਿਆਂ ਅਤੇ ਇੱਕ ਰਸੋਈ ਵਿੱਚ ਪਾਣੀ ਨਾਲ ਡੁੱਬ ਕੇ ਤਬਾਹ ਹੋਏ ਸਮਾਨ ਨੂੰ ਦਿਖਾਉਂਦਿਆਂ ਹੋਇਆਂ ਕਿਹਾ ਕਿ ਜੋ ਕੁਝ ਮਿਹਨਤ ਮਜ਼ਦੂਰੀ ਕਰਕੇ ਘਰ ਦੀਆਂ ਘਰੇਲੂ ਵਸਤਾਂ ਬਣਾਈਆਂ ਸਨ, ਪਾਣੀ ਕਰਕੇ ਤਬਾਹ ਹੋ ਗਈਆਂ ਸਨ।
ਮਾੜੀ ਆ, ਬੈੱਡ ਮੇਰੇ ਵੀ ਖਰਾਬ ਹੋ ਗਏ, ਮੇਰੇ ਦਾਣਾ ਫੱਕਾ ਖਰਾਬ ਹੋ ਗਿਆ, ਘਰ ਦੀ ਬਹੁਤ ਜ਼ਿਆਦਾ ਮਾ- ਹਾਲਤ ਮਾੜੀ ਆ।
ਛੇਤੀ ਕਰ ਦੋ।
ਪਾਣੀ ਮੇਰੇ ਘਰ 'ਚ ਹਜੇ ਆ।
ਕੀ ਨਾਂ ਕੀ ਤੁਹਾਡਾ?
ਵਿਰਸਾ ਸਿੰਘ।
ਵਿਰਸਾ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਅੱਸੀ ਕਾ ਤੱਲਾ।
ਅੱਛਾ, ਕੋਈ ਸਹਾਇਤਾ ਅਜੇ ਤੱਕ ਕੋਈ ਮਿਲੀ ਤੁਹਾਨੂੰ ਕੋਈ?
ਨਾ ਜੀ, ਕੋਈ ਨਹੀਂ ਮਿਲੀ।
ਕੋਈ ਸਰਕਾਰੀ ਦਰਕ- ਕੋਈ ਕੋਈ ਅਧਿਕਾਰੀ ਪਹੁੰਚਿਆ ਹੋਵੇ ਕੋਈ?
ਨਾ, ਕੱਖ ਨਹੀਂ ਮਿਲਿਆ।
ਕੀ ਕੀ ਨੁਕਸਾਨ ਹੋਇਆ ਤੁਹਾਡਾ?
ਸਾਡਾ ਬੈੱਡ ਖਰਾਬ ਹੋਏ, ਤੇ ਅਲਮਾਰੀ ਹੋ ਗਈ, ਦਾਣੇ ਹੋਏ, ਚੌਲ, ਪੇਟੀ ਤੇ ਬਿਸਤਰੇ।
ਤੇ ਕਦੋਂ ਪਤਾ ਲੱਗਾ ਪਾਣੀ ਜਿਹੜਾ ਕਿੰਨਾ ਕਿੰਨਾ ਪਾਣੀ ਆਇਆ ਤੇ ਕਦੋਂ ਆਇਆ ਸੀ ਇਹ?
ਪਾਣੀ ਇੱਥੇ ਆਇਆ ਜੋ ਭਾਜੀ ਸੱਤ ਸੱਤ ਫੁੱਟ 'ਚ।
ਹਾਂ।
ਉਧਰ ਧਿਆਨ ਰੱਖ, ਦਸ ਹਜ਼ਾਰ ਬੋਲ ਦੇ, ਕੋਈ ਨਹੀਂ।
ਹੋਰ ਕੀ ਕੀ ਮਤਲਬ ਕਿ ਤੁਹਾਡਾ ਜਦੋਂ ਪਾਣੀ ਆਇਆ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਪਤਾ ਮਨੇਰੇ ਲੱਗਾ ਜਦੋਂ ਪਾਣੀ ਵੜ ਗਿਆ ਵਾ।
ਨਹੀਂ ਨਹੀਂ ਨਹੀਂ, ਪਾਣੀ ਚੋਂ ਅਸੀਂ ਉਦੋਂ ਨਿਕਲ ਗਏ ਹਾਂ।
ਹਾਂਜੀ, ਪਾਣੀ 'ਚ ਬਹੁਤ ਬਹੁਤ ਮੁਸ਼ਕਲ ਨਿਕਲੇ ਆ।
ਇਸ ਮੌਕੇ ਛਿੰਦਰ ਕੌਰ ਨੇ ਦੱਸਿਆ ਕਿ ਮੇਰੇ ਪਤੀ ਦੀਆਂ ਅੱਖਾਂ ਦੀ ਰੋਸ਼ਨੀ ਨਾ ਹੋਣ ਕਾਰਨ ਮੈਂ ਲੋਕਾਂ ਦੇ ਘਰਾਂ ਵਿੱਚ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੇਟੇ ਅਤੇ ਬੇਟੀ ਦਾ ਪਾਲਣ ਪੋਸ਼ਣ ਕਰ ਰਹੀ ਹਾਂ। ਕਲਾਨੌਰ ਤੋਂ ਮਹਿੰਦਰ ਸਿੰਘ ਅਰਲੀਪਨ ਦੀ ਰਿਪੋਰਟ, Punjabi Jagran.